ਰਾਤੀ ਆਏ ਜਦੋਂ ਪਤਾ ਲੱਗਾ ਵੀ ਮੈਂ ਬਿਮਾਰ ਹੋ ਗਈ ਆ, ਫੇਰ ਕਹਿੰਦੇ ਖਬਰ ਲੈ ਕੇ। ਚਾਟ ਫਰੂਟ ਹੋ ਗਿਆ ਤਿਆਰ, ਪਲੇਟਾਂ ਦੇਖੋ ਵਿਆਹ ਵਾਲੀਆਂ ਤਿਆਰ ਲੈਣ ਆਓ ਸਾਰਿਆਂ ਨੂੰ, ਇੱਧਰ ਰੱਖ ਲੈਣਾ।
ਮਾੜਾ ਜਿਹਾ ਤੇਲ ਪਾਈ, ਮਾੜਾ ਜਿਹਾ, ਬਹੁਤਾ ਨਹੀਂ, ਹੋਰ ਇਹਨਾਂ ਮਤਲਬ ਤਗਾ ਦੇਣਾ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਾਹਲ vlog 'ਚ ਸਵਾਗਤ ਹੈ। ਤੇ ਦਿਨ ਦੀ ਸ਼ੁਰੂਆਤ ਹੋ ਗਈ ਆ, ਮੰਮੀ ਜੀ ਕੋਲ ਬਹਿ ਗਏ ਆ ਕਿਉਂਕਿ ਬਣਾਉਣਾ ਸੀ vlog.
ਹਾਂਜੀ।
ਤੇ ਅੱਜ ਭੂਆ ਜੀ ਵੀ ਘਰੇ ਹੀ ਆ ਤੇ ਅੱਜ ਅਸੀਂ ਸਫਾਈਆਂ ਸਫੂਈਆਂ ਕਰ ਲਈਆਂ, ਹੈਲਪ ਕਰਾਈ।
ਅੱਜ ਭੂਆ ਨੇ ਵੀ ਸਾਡੀ ਹੈਲਪ ਕੀਤੀ।
ਹਾਂਜੀ ਹਾਂਜੀ। ਹੁਣ ਹੁਣ ਅਸੀਂ ਸ਼ਹਿਰ ਨੂੰ ਜਾਣਾ ਹੈ ਮੰਮੀ ਜੀ।
ਤੇ ਹੁਣ ਨਹਾਉਣ ਗਈ ਉਹ। ਹਾਂਜੀ।
ਹਾਂਜੀ, ਨਾਲੇ ਕਹਿੰਦੇ ਜੂਸ ਪੀ ਕੇ ਆਓ, ਨਾਲੇ ਤਾਕਤ ਪਾਓ, ਨਾਲੇ ਸਮਾਨ ਲੈ ਕੇ ਆਓ।
ਹਾਂ,
ਹਾਂ, ਸਮਾਨ ਲੈ ਕੇ ਆਉਣਾ ਸ਼ਹਿਰੋਂ ਤੇ ਫਿਰ ਚੱਲਦੇ ਹਾਂ ਸ਼ਹਿਰ ਨੂੰ, ਸਮਾਨ ਲੈ ਕੇ ਆਉਂਦੇ ਹਾਂ। ਤੇ ਅੱਜ ਤੁਹਾਨੂੰ ਕੋਈ ਸਪੈਸ਼ਲ ਬਣਾ ਕੇ ਦਿਖਾਊਗੇ।
ਭੂਆ ਹੀ ਬਣਾ ਕੇ ਦੱਸੂਗੀ।
ਹਾਂ, ਜੋ ਬਜ਼ੁਰਗਾਂ ਦੇ ਟਾਈਮ ਮਤਲਬ ਮਸ਼ਹੂਰ ਸੀਗਾ ਉਹ ਚੀਜ਼, ਪਰ ਹਾਲੇ ਦੱਸਣੀ ਨਹੀਂ ਕੀ ਚੀਜ਼, ਪਰ ਦੱਸਾਂਗੇ ਅਸੀਂ, ਤੁਸੀਂ ਸਬਰ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ ਕੀ ਚੀਜ਼ ਆ ਜੋ ਇੰਨੀ ਬਜ਼ੁਰਗਾਂ ਦੇ ਟਾਈਮ ਤੋਂ। ਮੰਮੀ ਜੀ ਤਾਂ ਚਾਚਾ ਜੀ ਆਏ ਸੀ, ਮਨਜੀਤ ਚਾਚਾ ਆਏ ਸੀਗੇ ਅਤੇ ਉਹ ਗੱਲ ਕਰਨ ਲੱਗ ਪਏ, ਇੱਦਾਂ ਇੱਦਾਂ ਬਣਾਉਂਦੇ ਹੁੰਦੇ ਸੀ, ਉੱਦਾਂ ਕਰਦੇ ਹੁੰਦੇ ਸੀ।
ਹਮ।
ਫਿਰ ਮੰਮੀ ਜੀ ਦਾ ਦਿਲ ਕਰ ਪਿਆ, ਕਹਿੰਦਾ ਮੈਂ ਵੀ ਬਣਾ ਕੇ ਦਿਖਾਊਂਗੀ ਕਿੱਦਾਂ ਬਣਦਾ ਆ। ਅਤੇ ਅਸੀਂ ਬਣਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਕੀ ਚੀਜ਼ ਆ ਜੋ ਬਜ਼ੁਰਗਾਂ ਦੇ ਟਾਈਮ ਤੋਂ ਚੱਲਦੀ ਆ, ਹੁਣ ਇਹ ਲੋਪ ਹੋ ਗਈ ਆ, ਬਹੁਤ ਜ਼ਿਆਦਾ ਲੋਪ ਹੋ ਗਈ ਆ।
ਬਜ਼ੁਰਗ। ਹੁਣ ਨਿਆਣੇ ਪਸੰਦ ਨਹੀਂ ਨਾ ਕਰਦੇ।
ਸਾਨੂੰ ਵੀ ਨਹੀਂ ਪਤਾ ਹੈਗਾ, ਪਰ ਮੰਮੀ ਜੀ ਨੂੰ ਪਤਾ ਕੀ ਆ।
ਨਿਆਣੇ ਨਹੀਂ ਪਸੰਦ ਕਰਦੇ ਇੱਦਾਂ ਨਹੀਂ ਕਿਹੜਾ ਕਿਆ ਇਹਦਾ ਖਾਣਾ ਪੀਣਾ ਆ।
ਕਹਿੰਦੇ ਉਹ ਇੰਨਾ ਵਧੀਆ ਹੁੰਦਾ ਵੀ ਤੁਸੀਂ ਖਾਂਦੇ ਪੀਂਦੇ ਰਹਿ ਜਾਓਗੇ। ਬਸ ਤੁਹਾਨੂੰ ਹਾਲੇ ਦੱਸਣਾ ਨਹੀਂ, ਜਦੋਂ ਬਣਾਉਂਗੇ ਉਦੋਂ ਦੱਸਾਂਗੇ ਕੀ ਚੀਜ਼ ਆ। ਹਾਂਜੀ, ਲੋ ਜੀ, ਕਹਿੰਦੇ ਇੱਧਰ ਚਾਹ ਹੋ ਗਈ ਆ ਤਿਆਰ ਭੂਆ ਜੀ ਲਈ ਅਤੇ ਬਾਕੀ ਸਾਰਿਆਂ ਲਈ ਚਾਹ ਹੋ ਗਈ ਤਿਆਰ। ਨਾਲ ਹੈਗਾ ਕਹਿੰਦੇ ਭੁਜੀਆ, ਦਿਖਾਓ ਸਾਰਿਆਂ ਨੂੰ, ਭੁਜੀਆ ਵੀ ਨਾਲ ਰੱਖਿਆ ਆ ਅਸੀਂ।
ਹੁਣ ਖਾਂਦੇ ਆ ਬਾਹਰ ਬੈਠ ਕੇ, ਪੀਂਦੇ ਚਾਹ।
ਹਾਂਜੀ, ਅੱਧੀ ਗੜਵੀ ਚੱਕ ਲੈਣੀ ਆ, ਅੱਧੀ ਗਲਾਸ ਚੱਕ ਲੈਣੇ, ਅੱਧਾ ਅਸੀਂ ਭੁਜੀਆ ਚੱਕ ਲੈਣਾ, ਦੇਣਾ ਨਹੀਂ ਪਰ ਕਿਸੇ ਨੂੰ। ਨਹੀਂ ਨਹੀਂ, ਸਾਰਿਆਂ ਨੂੰ ਸ਼ੇਅਰ ਕਰਕੇ ਖਾਣਾ ਚਾਹੀਦਾ। ਮੈਂ ਤਾਂ ਸ਼ੇਅਰ ਕਰਕੇ ਖਾਂਦੀ ਹੁੰਦੀ। ਲੋ ਜੀ, ਬਾਹਰ ਬੈਠਣਾ ਕੈਂਸਲ ਹੋ ਗਿਆ।
ਕੁਰਸੀਆਂ ਮੱਲੀਆਂ ਪਈਆਂ ਸਾਰੇ।
ਹਾਂਜੀ, ਅਸੀਂ ਕਿਹਾ ਚਲੋ ਅੰਦਰ ਆ ਜਾਂਦੇ, ਭੂਆ ਜੀ ਤਾਂ ਹਲੇ ਨਹਾਉਂਦੇ ਪਏ ਆ, ਅਸੀਂ ਚਾਹ ਪੀ ਲੈਂਦੇ ਆ ਜਦ। ਮੈਂ ਨਹੀਂ ਪੀਣੀ ਪਰ ਮੰਮੀ ਜੀ, ਮੈਂ ਤਾਂ ਸ਼ਹਿਰ ਨੂੰ ਜਾ ਕੇ ਜੂਸ ਪੀਊਂਗੀ।
ਅੱਛਾ।
ਭੁਜੀਆ ਖਾ ਲੈਂਦੇ ਆ, ਭੁਜੀਆ ਖਾ ਲੈਂਦੇ ਆ।
ਆਹ ਫੜਾਇਆ ਮਾਤਾ ਨੂੰ ਚਾਹ।
ਬੀਬੀ ਨੂੰ, ਚਲੋ ਬੀਬੀ ਨੂੰ ਫੜਾ ਕੇ ਆਉਂਦੇ ਚਾਹ ਇੱਦਾਂ।
ਹੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਭੂਆ ਜੀ ਨਹਾ ਕੇ ਆ ਗਏ, ਹੁਣ ਚਾਹ ਪੀ ਰਹੇ ਆ।
ਹੋਰ
ਅਸੀਂ ਵੇਟ ਕਰ ਰਹੇ ਸੀ ਭੂਆ ਦੇ, ਚਾਹ ਬਣਾ ਕੇ ਰੱਖ ਦਿੱਤੀ। ਅਸੀਂ ਕਿਹਾ ਭੂਆ ਜੀ ਜਦੋਂ ਆਊਗੇ ਤਾਂ ਚਾਹ ਪੀਓਗੇ।
ਮੇਰੀ ਪਤਲੀ ਪਤਲੀ ਬਣਾ, ਮੈਂ ਤਾਂ ਅੱਗੇ ਬਥੇਰੀ ਮੋਟੀ ਹਾਂ।
ਪਤਲੇ ਆ ਤੁਸੀਂ, ਬਹੁਤ ਸੋਹਣੇ ਲੱਗਦੇ ਪਏ ਆ।
ਕਿਤੇ ਨਹੀਂ ਜਾ ਦੇ ਮੇਰਾ।
ਹਾਂ। ਹੋਰ ਦੱਸੋ, ਘਰ ਪਰਿਵਾਰ ਕਿੱਦਾਂ?
ਬਹੁਤ ਠੀਕ ਵਾ।
ਹਾਂ, ਭੂਆ ਰਾਤੀ
ਹਾਂ।
ਰਾਤ ਦੇ ਆ।
ਆਏ, ਜਦੋਂ ਪਤਾ ਲੱਗਾ ਵੀ ਮੈਂ ਬਿਮਾਰ ਹੋ ਗਈ ਆ, ਫੇਰ ਕਹਿੰਦੇ ਖਬਰ ਲੈ ਕੇ ਜਾਈਏ, ਕੁੜੀ ਨੂੰ ਮਿਲ ਕੇ ਆਉਂਦੇ ਆ। ਇੱਦਾਂ ਆ।
ਗੁਰਮੁਖ, ਹਾਂ, ਗੁਰਮੁਖ ਭਾਜੀ ਨੂੰ ਮਿਲਣ ਆਈ ਸੀ, ਫਿਰ ਇੱਥੇ ਆ ਗਏ।
ਹਾਂ, ਚਾਚੇ ਨਾਲ।
ਮੈਂ ਕਿਹਾ ਹੁਣ ਖਬਰ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ।
ਸਹੁਰੇ ਬਾਂਡੇ ਘੁੰਮੇ, ਫਿਰ ਹੁਣ ਘਰ ਟਿਕੋਗੇ।
ਹਾਂ, ਫੇਰ ਇੱਦਾਂ ਮਿਲ ਆਉਂਦੇ ਆ, ਪਹਿਲਾਂ ਸਾਰੇ ਮਿਲ ਕੇ ਫੇਰ ਜਾਂਦੇ ਹੁੰਦੇ ਘਰਾਂ ਨੂੰ। ਇੱਦਾਂ ਹੀ ਹੁੰਦਾ।
ਹੋਰ ਜੀ।
ਸਾਰਿਆਂ ਨੂੰ ਮਿਲ ਕੇ।
ਚੱਲ ਹੁਣ ਬਸ ਕਰ।
ਸਾਨੂੰ ਵੀ ਚਾਅ ਹੁੰਦਾ ਭੂਆ ਆਣੇ ਦਾ।
ਤੁਸੀਂ ਨਾ ਆਇਓ ਸਾਡੇ, ਅਸੀਂ ਤਾਂ ਤੁਹਾਡੇ ਆਨੇ ਆ।
ਹਾਂਜੀ, ਕੋਈ ਨਹੀਂ, ਹੁਣ ਅਸੀਂ ਆਵਾਂਗੇ ਮਾਲਪੁਰ ਤੁਹਾਡੇ ਪਿੰਡ।
ਆਹੋ, ਮੈਂ ਤਾਂ ਬਥੇਰੇ ਗੇੜੇ ਮਾਰ ਲਏ ਆ।
ਹਾਂ।
ਹਾਂ ਹਾਂ, ਖੈੜ, ਖੈੜ ਦੂਰੋਂ
ਕਿਹੜਾ ਪਿੰਡ ਆ ਤੇ?
ਖੈੜ।
ਪਰਦੇਸੇ ਜਿਹਨੇ ਆਣਾ ਹੋਵੇ।
ਹਾਂ।
ਕਿੱਥੇ ਕੁ ਪੈ ਜਾਂਦਾ?
ਇਹ ਖੜੋਦੀ ਦੇ ਕੋਲ।
ਹਾਂ, ਮਾਲਪੁਰ ਦੇ।
ਖੜੋਦੀ ਦੇ ਹਕੂਮਤ ਖੜੋਦੀ ਆਂਦੀ, ਫੇਰ ਹਕੂਮਤ ਪਰ ਆਂਦਾ, ਫੇਰ ਅੱਛਰ ਵਾਲਾ ਆਂਦਾ, ਫੇਰ
ਮਾਲਪੁਰ ਕੋਲ।
ਅੱਛਾ ਅੱਛਾ,
ਖੈੜ ਆਂਦਾ।
ਅੱਛਾ ਅੱਛਾ।
ਹਾਂ।
ਬਹੁਤ ਦੂਰ ਪਿੰਡ ਪੈਂਦਾ।
ਆਹੋ।
ਵਿਚਾਲੇ ਜੇ ਪੈਂਦਾ ਬਹੁਤ।
ਹਾਂ।
ਦੇਖੋ ਭੂਆ ਜੀ ਕਿੰਨੀ ਦੂਰੋਂ ਆਉਂਦੇ ਸਾਨੂੰ ਮਿਲਣੇ, ਸਾਤੋਂ ਜਾ ਨਹੀਂ ਹੁੰਦਾ।
ਆ ਜਾ ਭਾਬੀ, ਤੂੰ ਵੀ ਮੇਰੇ ਕੋਲ ਬੈਠ।
ਕੋਈ ਨਹੀਂ, ਹੁਣ ਅਸੀਂ ਜਾਵਾਂਗੇ ਭੂਆ ਦੇ ਘਰੇ।
ਆ ਜਾ ਮੇਰੇ ਨਾਲ। ਚੱਲ।
ਲੋ ਜੀ, ਹੁਣ ਸਾਰੇ ਜਾਣੇ ਕਹਿੰਦੇ ਬਹਿ ਗਏ ਆ, ਮੰਮੀ ਜੀ ਵੀ ਆ ਗਏ ਕੈਮਰੇ ਮੂਹਰੇ, ਭੂਆ ਜੀ ਵੀ ਚਾਹ ਪੀਂਦੇ ਹੋਏ।
ਅਸੀਂ ਗੱਲਾਂ ਸੁਣਦੇ ਆਂ, ਗੱਲਾਂ ਬਹੁਤ ਸੋਹਣੀਆਂ ਕਰਦੇ ਕਹਿੰਦੇ।
ਹਾਂ, ਭੂਆ ਜੀ ਦੀਆਂ ਗੱਲਾਂ ਸੁਣ ਰਹੇ ਆ ਅਸੀਂ ਬਹਿ ਕੇ।
ਗੱਲਾਂ
ਲੋ ਜੀ, ਬੀਬੀ ਵੀ ਚਾਹ ਪੀਂਦੇ ਹੋਏ ਬਾਹਰ ਬੈਠੇ ਹੋਏ ਧੁੱਪੇ, ਤੇ ਭੂਆ ਜੀ ਵੀ ਬੈਠੇ ਆ। ਤੇ ਹੁਣ ਅਸੀਂ ਚੱਲੇ ਸ਼ਹਿਰ ਨੂੰ ਸਮਾਨ ਲੈਣ ਭੂਆ ਜੀ। ਚੰਗਾ, ਬਾਏ।
ਓਕੇ।
ਓਕੇ, ਹਾਂਜੀ, ਚਲੋ ਹੁਣ ਅਸੀਂ ਚੱਲਦੇ ਹਾਂ ਤੇ ਸ਼ਹਿਰ ਨੂੰ ਜਾ ਕੇ ਸਮਾਨ ਲੈ ਕੇ ਆਉਂਦੇ ਹਾਂ। ਲੋ ਜੀ, ਅਸੀਂ ਸ਼ਹਿਰ ਆ ਗਏ ਆ। ਸ਼ਹਿਰ ਰਸ਼ ਵਾ ਤੇ ਇੱਧਰ ਲੰਗਰ ਲੱਗਾ ਹੋਇਆ ਆ, ਜੋਸ਼ੀ ਉਹਨਾਂ ਦੇ ਆ ਗਏ। ਅਸੀਂ ਲੈਣਾ ਆ ਦਹੀਂ, ਦਹੀਂ ਲੈ ਕੇ ਜਾਣਾ ਆ ਅਸੀਂ। ਲੋ ਜੀ, ਹੁਣ ਅਸੀਂ ਜੂਸ ਪੀਣ ਲੱਗੇ ਆ, ਕਿਉਂਕਿ ਜਿਸ ਕੰਮ ਲਈ ਮੰਮੀ ਨੇ ਭੇਜਿਆ ਉਹ ਜ਼ਰੂਰ ਕਰਕੇ ਜਾਈਏ। ਮੰਮੀ ਕਹਿੰਦੇ ਜੂਸ ਪੀ ਕੇ ਆ, ਤੇ ਹੁਣ ਅਸੀਂ ਜੂਸ ਪੀਵਾਂਗੇ। ਬਣ ਰਿਹਾ ਆ ਜੂਸ। ਲੋ ਜੀ, ਹੁਣ ਅਸੀਂ ਘਰੇ ਆ ਗਏ। ਮੰਮੀ ਜੀ ਹੈਂ ਆ ਲਿਓ ਦਹੀਂ ਲੈ ਆਂਦਾ।
ਆ ਲਿਆ ਤੂੰ? ਅੱਛਾ, ਡੱਬੇ ਲਿਆਈ ਆ।
ਹਾਂਜੀ ਹਾਂ, ਨਾਲੇ ਪਕੌੜੀਆਂ ਲੈ ਆਂਦੀਆਂ।
ਅੱਛਾ,
ਅਸੀਂ ਖੱਟੇ ਦਾ ਕੁਛ ਬਣਾਉਣਾ, ਦੇਖੋ।
ਖੱਟੇ ਦਾ ਖੱਟਾ ਬਣਨਾ, ਖੱਟੇ ਦਾ।
ਹਾਂ, ਦਹੀਂ ਦਾ। ਆਹ ਫਰੂਟਸ ਵੀ ਲਿਆਂਦੇ, ਚਲੋ ਫਰੂਟਸ ਵੀ ਖਾਓ ਤੁਸੀਂ ਸਾਰੇ ਜਣੇ।
ਅੱਛਾ,
ਹਾਂ, ਅੰਗੂਰ, ਐਪਲ, ਪਪੀਤਾ, ਬਨਾਨਾ, ਜਿਹੜਾ ਦਿਲ ਕਰਦਾ ਖਾਣਾ।
ਚਲੋ ਕੋਈ ਨੀ, ਕੱਟ ਕੇ ਦੇ ਦਿੰਦੇ ਆ, ਆ ਜਾਂਦੇ।
ਹਾਂਜੀ ਹਾਂਜੀ, ਚਲੋ।
ਹਾਂ, ਫੇਰ ਦੇਖਦੇ ਆ।
ਹਾਂ, ਫੇਰ ਬਣਾ ਕੇ ਦਿਖਾਉਂਦੇ ਕੀ ਬਣਾਉਣਾ ਸੀ। ਲੋ ਜੀ, ਇੱਧਰ ਚਾਟ ਫਰੂਟ ਹੋ ਗਿਆ ਤਿਆਰ। ਪਲੇਟਾਂ ਦੇਖੋ ਵਿਆਹ ਵਾਲੀਆਂ ਤਿਆਰ, ਲੈਣ ਸਿਰ। ਕੈਮਰਾ ਮੰਮੀ ਏਦਾਂ ਮਾਰਿਆ ਮੈਂ, ਲੈਣ ਸਿਰ। ਹਾਂਜੀ, ਪਿਆਜ਼ ਵੀ ਇੱਧਰ ਤਿਆਰ ਹੋ ਰਿਹਾ ਤੜਕਾ ਲੱਗਣ ਲਈ।
ਇਹ ਤਾਂ ਸ਼ਿਮਲਾ ਮਿਰਚ ਕੱਟ ਲੈਣਾ।
ਹਾਂਜੀ, ਸ਼ਿਮਲਾ ਮਿਰਚ ਅੱਜ ਬਣੂਗੀ ਨਾਲ ਖੱਟਾ।
ਹਾਂ, ਪਪੀਤਾ ਨਹੀਂ ਕੱਟਿਆ, ਕਹਿੰਦੇ ਕੱਲ੍ਹ ਨੂੰ ਖਾਵਾਂਗੇ।
ਮਾਤਾ ਨੂੰ ਪਹਿਲਾਂ ਏਦਾਂ ਪਾ ਦੇਣਾ।
ਹਾਂਜੀ, ਆਹ ਦੇਖੋ ਵਿਆਹ ਵਾਲੀਆਂ ਪਲੇਟਾਂ ਆ, ਵਿਆਹ ਵਾਲੀ ਫੀਲਿੰਗ ਆ ਰਹੀ ਹੈ ਨਾ। ਹਾਂਜੀ, ਆਹ ਲਓ।
ਅੱਛਾ, ਮਾਤਾ ਨੂੰ ਏਦਾਂ ਦੇ ਦੇ।
ਹਾਂ,
ਠੀਕ ਆ, ਇਹ 'ਚ
ਉਹਨਾਂ ਨੂੰ ਨਮਕ ਨਹੀਂ ਪਾਉਣਾ ਹੈਗਾ।
ਨਮਕ।
ਉਹਨਾਂ ਨੂੰ ਨਮਕ ਨਹੀਂ ਖਾਣ ਨੂੰ ਕਿਹਾ, ਮਨਾ ਕੀਤਾ।
ਇਹ ਖਾਣੇ ਕਿਹੜਾ ਤੀਲਾਂ ਡੱਬੀਆਂ ਲੈ ਲਈਏ।
ਇਹ ਤਿਲਾਂ ਦੀਆਂ ਡੱਬੀਆਂ, ਤਿਲਾਂ ਲੈ ਲੈਣੀਆਂ ਇਹਦੇ ਲਈ। ਸਪੂਨ ਰੱਖ ਦੋ ਵਾਲੇ ਦੂਜੇ ਕੰਡਿਆਂ ਵਾਲੇ।
ਉਹ ਹੈਂ? ਨਹੀਂ,
ਲੈ ਜੀ, ਪੂਰੀ ਫੀਲਿੰਗ ਵਿਆਹ ਵਾਲੀ ਆਊਗੀ, ਚਾਟ ਫਰੂਟ ਵਾਲੀ।
ਏਦਾਂ ਚੱਕਣਾ ਆ।
ਹਾਂ,
ਇਹਨੂੰ ਚੱਕ ਕੇ
ਲੈ ਮੰਮੀ ਨੇ ਪਹਿਲੇ ਖਾ ਲਿਆ, ਕਹਿੰਦੇ ਤੁਸੀਂ ਪਿੱਛੇ ਹਟੋ। ਚਲੋ ਹੁਣ ਫੜਾਉਂਦੇ ਆ ਸਾਰਿਆਂ ਨੂੰ।
ਆ ਮੇਰੀ ਪਲੇਟ।
ਲੋ ਜੀ, ਤਿਆਰ ਹੋ ਗਿਆ। ਪਹਿਲਾਂ ਮਾਤਾ ਜੀ ਨੂੰ ਦੇਵਾਂਗੇ। ਲੋ ਜੀ ਬੀਬੀ ਜੀ,
ਚਮਚਾ ਹੈ ਨਹੀਂ, ਤੀਲ ਲਿਆਈ ਆ।
ਏਦਾਂ ਖਾਓ, ਮਜ਼ਾ ਆਣਾ, ਵਿਆਹ ਵਾਲੀ ਫੀਲਿੰਗ ਆਊਗੀ ਤੁਹਾਨੂੰ।
ਲੈ, ਆਹ ਛਿੱਲ ਤਾਂ ਲੈਂਦੀ, ਛਿੱਲ ਦੱਬ ਹੋਣੀ ਆ।
ਛਿੱਲਿਆ ਆ ਸਾਰਾ।
ਆਹ ਦੇਖ ਤਾਂ, ਆਹ ਦੇਖ ਤਾਂ।
ਕੋਈ ਨਹੀਂ, ਕਰ ਦਿੰਦੇ ਆ ਸੈੱਟ ਕਰ ਦੇ, ਮੈਂ ਕਰ ਲਿਆਉਂਦੀ। ਲੋ ਜੀ, ਹੁਣ ਭੂਆ ਜੀ ਨੇ ਆ ਲੋ ਭੂਆ ਜੀ।
ਚੱਕ ਤੀਲ ਡੱਕਾ ਦਿੱਤਾ ਤੇ।
ਹਾਂਜੀ, ਐਨ ਜਿੱਦਾਂ ਵਿਆਹ 'ਚ ਨਹੀਂ ਹੁੰਦੇ, ਐਨ ਉੱਦਾਂ ਦਿੱਤਾ, ਤੀਲ ਤਾਂ ਦਿੱਤੀ ਆ ਨਾਲ।
ਹੁਣ ਇਹਨੂੰ ਚੂਲ ਕੀਤਾ।
ਹਾਂਜੀ, ਹੁਣ ਅਸੀਂ ਅੱਜ ਬਣਾਉਣਾ ਠਖਾਰ ਵਾਲਾ ਖੱਟਾ। ਬੜਾ ਬੜਾ ਨੇਮ ਬੜਾ ਅਜੀਬ ਜਿਹਾ, ਠਖਾਰ ਵਾਲਾ ਖੱਟਾ ਇਹ ਬਣਾਉਣਾ ਆ। ਇੱਧਰ ਅਸੀਂ ਡੋਲੂ ਰੱਖ ਲਿਆ ਆ, ਨਾਲੇ ਦਹੀਂ ਆ, ਤੇ ਤੁਹਾਨੂੰ ਦੱਸਦੇ ਕਿੱਦਾਂ ਬਣਦਾ ਆ। ਇਹ ਪੁਰਾਣੇ ਜ਼ਮਾਨਿਆਂ ਦੀ ਰੈਸਪੀ ਆ। ਅੱਗੇ ਖੱਟੇ ਇੱਦਾਂ ਪੀਂਦੇ ਖਾਂਦੇ ਹੁੰਦੇ ਸੀਗੇ ਤੇ ਹਾਂ ਹਾਂ, ਠਕਾਰ ਵਾਲਾ ਖੱਟਾ।
ਅੱਗੇ ਸਿਆਣੇ ਕੰਮ ਤੋਂ ਆਉਣਾ, ਦੁਪਹਿਰ ਨੂੰ ਖੱਟਾ ਬਣਾ ਕੇ ਚੂਰ ਕੇ ਰੋਟੀ ਖਾਣੀ। ਹਾਂ, ਹੁਣ ਤਾਂ ਬਹੁਤ ਘੱਟ ਬਣਾਦੇ ਨਾ ਏਦਾਂ, ਢਕਾਰ ਜਿਹਾ ਕਿਆ ਲਾ ਦੇ ਢਕਾਰ।
ਅੱਜ ਅੱਜ ਭੂਆ ਜੀ ਬਣਾ ਕੇ ਦਿਖਾਊਗੇ ਵੀ ਕਿੱਦਾਂ ਬਣਦਾ ਆ। ਤੇ ਹੁਣ ਤੁਹਾਨੂੰ ਦਿਖਾਣੇ ਮੰਮੀ ਜੀ ਕੀ ਕਰਨ ਲੱਗੇ ਆ।
ਹੁਣ ਮੈਂ ਦੇਹੀ ਨਾ, ਮੈਂ ਲੱਸੀ।
ਲੋ ਜੀ, ਮੰਮੀ ਜੀ ਹੁਣ ਡੋਲੂ 'ਚ ਪਾਉਣ ਲੱਗੇ ਆ ਦਹੀਂ।
ਹਾਂ,
ਇਹਦਾ ਬਣ ਜਾਣਾ ਠਕਾਰ ਵਾਲਾ ਖੱਟਾ।
ਦਹੀਂ ਪਾ ਦੇਣਾ ਪਹਿਲਾਂ, ਫਿਰ ਲੱਸੀ ਰਗੜਦਾ,
ਹਾਂਜੀ ਹਾਂਜੀ,
ਥੋੜਾ ਜਿਹਾ ਪਾਣੀ ਪਾਓ।
ਪਾਣੀ।
ਆਹ ਲੈ।
ਲੋ ਜੀ, ਇੱਧਰ ਮੰਮੀ ਜੀ ਨੇ ਕਰ ਲਿਆ ਆ, ਲੱਸੀ ਵਾਂਗੂ ਕਰਨਾ ਇਹਨੂੰ ਕਹਿੰਦੇ ਐਨ। ਇੱਧਰ ਕਿੰਦੇ ਭੂਆ ਚੱਲੇ ਆ ਚੁੱਲ੍ਹੇ 'ਚ ਅੱਗ ਬਾਲਣ।
ਬਸ ਬਸ, ਨਾਲ ਹੀ ਚੱਲ ਜਾ।
ਹਾਂਜੀ, ਅਸੀਂ ਨਾਲ ਹੀ ਚੱਲਦੇ ਹਾਂ। ਲੋ ਜੀ, ਇੱਧਰ ਰਾਣਾ ਅੰਕਲ ਜੀ ਆਏ ਹੋਏ ਆ। ਡੈਡੀ ਜੀ ਅੱਜ ਹੈ ਨੀ ਗੇ। ਹੋਰ ਚਾਹ ਪਾਣੀ ਛਕ ਲਏ ਕਹਿੰਦੇ?
ਹੂੰ।
ਹਾਂਜੀ, ਹੁਣ ਚੱਲੇ। ਹਾਂ, ਹੋਰ ਹਾਲ ਚਾਲ ਕਿੱਦਾਂ?
ਚੱਲੇ ਹੁਣ।
ਬੜੇ ਚਿਰਾਂ ਬਾਅਦ ਆਏ ਅੰਕਲ ਅੱਜ। ਹਾਂਜੀ ਹਾਂ, ਚਲੋ ਠੀਕ ਹੈ ਅੰਕਲ ਜੀ।
ਅੱਛਾ।
ਠੀਕ ਹੈ।
ਇਹ ਜੀ ਹੁਣ ਹਰਪਿੰਦਰ ਨੂੰ ਬਣਾਈਏ ਖੱਟਾ।
ਹਾਂਜੀ।
ਆਹ ਪੱਤੇ ਵੀ ਗਿੱਲੇ ਤਗਾਰ ਵਾਲਾ।
ਖਟਾਰ ਵਾਲਾ। ਟਕਾਰ ਵਾਲਾ।
ਹਾਂ, ਇੱਕ ਪੱਤੇ ਵੀ ਇਹਨਾਂ ਨੇ ਗਿੱਲੇ ਹੀ ਆ। ਆ ਮੈਂ ਲਿਫਾਫਾ ਫੜਾਤਾ ਹੋਰ, ਆਪਾਂ ਲਿਫਾਫਾ ਬਾਹਰੋਂ ਲਿਆਂਦਾ ਚੱਕ ਕੇ, ਗਿੱਲਾ ਹੀ ਆ।
ਹੂੰ। ਲਿਫਾਫਾ। ਅੱਛਾ ਜੀ। ਆ ਗੱਤਾ ਲੈ ਲਈਏ ਗੱਤਾ, ਆ ਗੱਤਾ ਸਹੀ ਰਹਿਣਾ, ਆ ਗੱਤਾ ਲੈ ਲਓ।
ਆਹ ਨੀ ਫੜਾ ਦੇ।
ਹਾਂ ਹਾਂ,
ਲਿਫਾਫਾ ਚੁੰਬੜ ਜਾਂਦਾ, ਫੜਾ ਲਿਫਾਫਾ ਮੈਨੂੰ ਹੁਣ। ਹਾਂ।
ਗੱਤੇ ਨਾਲ ਵਧੀਆ ਅੱਗ ਲੱਗ ਜਾਣੀ ਏਦਾਂ। ਹਾਂਜੀ।
ਲੈ ਜੀ, ਤੁਸੀਂ ਨਾ ਕਿ ਉਹ ਤਗਾਰ ਵਾਲਾ ਖੱਟਾ ਖਾਓ ਪੁਰਾਣੇ ਜ਼ਮਾਨੇ ਦਾ।
ਹਾਂਜੀ, ਅਸੀਂ ਕਿਹਾ ਭੂਆ ਜੀ ਬਣਾ ਕੇ ਦਿਖਾਓ ਸਾਨੂੰ ਵੀ, ਖਿਲਾਓ ਕਿੱਦਾਂ ਬਣਦਾ।
ਆ ਲੈ।
ਹਾਂਜੀ।
ਤੁਸੀਂ ਨਾ ਕਿ ਤਗਾਰ ਵਾਲਾ ਖੱਟਾ ਨਹੀਂ ਖਿਲਾਇਆ।
ਹੂੰ। ਲੋ ਜੀ, ਅੱਗ ਵੀ ਲਾਤੀ ਭੂਆ ਜੀ ਨੇ।
ਇਹਦੇ ਨੇ ਤਾਂ ਅੱਗ ਦੀਆਂ ਲਾਈਟਾਂ ਕੱਢ ਦੇਣੀਆਂ।
ਹਾਂਜੀ। ਹਾਂਜੀ, ਏਦਾਂ ਬਣਾਓ। ਇੱਧਰ ਸਮਾਨ ਵੀ ਆ ਗਿਆ ਕਹਿੰਦੇ, ਮਸਾਲੇ ਮਸੂਲੇ।
ਆ ਵੀ ਦਿਖਾ ਦੋ, ਆ ਵੀ ਦਿਖਾ ਦੋ।
ਭੂਆ ਅੱਗ ਤਾਂ ਬੁੱਝ ਵੀ ਗਈ।
ਆ ਲਿਫਾਫਾ ਫੜਾ ਮੈਨੂੰ ਮੈਂ।
ਭੂਆ ਨੂੰ ਤਾਂ ਬਾਹਰ ਚੁੱਲ੍ਹੇ ਦੇ ਅੱਗ ਬਾਲੀ ਉਹ
ਇਹ ਵਿੱਚ ਕਿੱਥੇ ਬਣਨੀ ਸੀ ਇੱਥੇ? ਤੂੰ ਕਿੱਦਾਂ ਲਿਫਾਫਾ ਫੜਾ ਹਰਪਿੰਦਰ ਮੈਨੂੰ।
ਲਫਾਫਾ।
ਹਾਂ, ਹੋ ਜਾ।
ਲੋ ਜੀ, ਲਫਾਫਾ ਲਓ।
ਚਿਮਟਾ ਹੈ ਨੀ ਗਾ?
ਅੱਗ ਸੇਕਦੇ ਹੋਏ।
ਰਹਿਣ ਦੇ ਨਾ ਗਿੱਲਾ।
ਧੂਣੀ ਲਾ ਲਈ ਕਹਿੰਦੇ, ਧੂਣੀ ਲਾ ਲਈ।
ਲੈ ਆ ਦਿਖਾ ਲਾ ਜਾ ਬੈਠ ਕੇ।
ਹਾਂਜੀ, ਆਹ ਦੇਖੋ ਪਕੌੜੀਆਂ ਪਾ ਲੀਆਂ ਆ ਖੱਟੇ ਵਿੱਚ।
ਇੱਧਰ ਪਕੌੜੀਆਂ ਬਣੀ। ਹਾਂ, ਆ ਹੈਗਾ ਗਰਮ ਮਸਾਲਾ, ਲੂਣ, ਕਾਲੀ ਮਿਰਚ, ਹਰੀ ਮਿਰਚ, ਇਹ ਸਾਰੀ ਜਾਊਗੀ ਵਿੱਚ।
ਹਾਂਜੀ। ਹਾਂਜੀ। ਇਹ ਵੀ ਪਾ ਦੇ। ਹਾਂਜੀ। ਚਲੋ
ਆ ਹੁਣ ਬਣ ਗਿਆ ਸਾਡਾ ਖੱਟਾ।
ਹੁਣ ਦੇਖੋ ਸਾਰੇ ਜਾਣੇ, ਏਦਾਂ ਚੈੱਕ ਕਰੋ ਖੱਟਾ। ਹੁਣ ਅੱਗੇ ਹਲੇ ਮੇਨ ਚੀਜ਼ ਰਹਿ ਗਈ ਆ, ਜਿਹੜਾ ਖਟਾਰ ਵਾਲਾ ਖੱਟਾ ਬਣਨਾ।
ਹੁਣ ਦੇਖੀ ਜਾ।
ਚਿਮਟਾ ਤਾਂ ਹੈ ਨਹੀਂ ਹੁਣ ਇੱਥੇ ਪਾਣੀ ਅੱਗੇ ਨਾ।
ਤੇਲ
ਤੇਲ ਲਿਆ।
ਹੋਰ ਤਾਂ ਨਹੀਂ ਕੁਝ ਚਾਹੀਦਾ?
ਹਾਂ, ਬਸ ਤੇਲੇ ਪਾਣਾ।
ਬਸ ਇਹ ਸਾਨੂੰ ਆਹੀ ਚਾਹੀਦੀ ਸੀਗੀ ਚੀਜ਼, ਤਾਂ ਅੱਗ ਲਾਈ ਸੀਗੀ।
ਚਿਮਟਾ ਖਾਨਾ ਤਾਂ ਹੈ ਨਹੀਂ ਗਾ।
ਦੇਖੋ ਕਿੱਦਾਂ ਬਣਦਾ, ਅੱਜ ਅਲੱਗ ਜਿਹਾ ਖੱਟਾ ਬਣਾ ਕੇ ਦਿਖਾਵਾਂਗੇ ਤੁਹਾਨੂੰ।
ਮੈਂ ਤਾਂ ਜਾਨੂੰ ਦੇਖੋ ਜੀ, ਤੇਲ ਗਰਮ ਕਰਨੀ ਹੋ ਜਾਣੀ।
ਤੇਲ ਚਾਹੀਦਾ ਵਾ ਹੁਣ। ਹੂੰ। ਰੁਕ ਜਾ, ਰੁਕ ਜਾ, ਹੁਣ ਆ ਲੈਂਦੇ। ਆ ਜਾਓ, ਆ ਜਾਓ ਮੰਮੀ।
ਇਹਦਾ ਬੜਾ ਖਤਰਨਾਕ। ਚਲੋ।
ਚਲੋ ਚਲੋ, ਹੋ ਜਾ ਸ਼ੁਰੂ। ਏਦਾਂ ਦਿਖਾਓ ਸਾਰਿਆਂ ਨੂੰ, ਏਦਾਂ ਰੱਖ ਲੈਣਾ।
ਲੈ ਮਾੜਾ ਜਿਹਾ ਤੇਲ ਪਾਈ, ਮਾੜਾ ਜਿਹਾ, ਬਹੁਤਾ ਨਹੀਂ। ਹੋਰ ਇਹਨਾਂ ਮਤਲਬ ਤਗਾ ਦੇ ਆਈ ਰੱਬਾ ਕਿੰਨਾ ਪਾਤਾ ਤੇਲ, ਤੇਲ ਕ ਪਾਣਾ ਸੀ।
ਕਹਿੰਦੇ ਹਾਂ, ਕਹਿੰਦੇ ਤੇਲ ਜ਼ਿਆਦਾ ਪੈ ਗਿਆ।
ਇੱਥੇ ਕੋਲਾ ਰੱਖ ਦਵਾਂ ਹੋਰ ਇੱਕ। ਤੇਲ ਇੰਨਾ ਥੋੜਾ ਪਾਣਾ,
ਤੇਲ ਜ਼ਿਆਦਾ ਪਾਤਾ ਮੰਮੀ ਜੀ ਨੇ।
ਅੱਗੇ ਅੱਗੇ ਬੁਝਾ ਕੇ ਰੱਖ ਦੇ।
ਮਾੜਾ ਜਿਹਾ ਪਾਣਾ ਸੀ। ਇੱਕ ਤਾਂ ਚਿਮਟਾ ਵੀ ਨਹੀਂ ਸ਼ਹਿਰੀਆਂ ਦੇ ਹੈਗਾ, ਤੇ ਸ਼ਹਿਰੀਆਂ ਦਾ ਕੋਲਾ ਵੀ ਨਿਕਲਦਾ ਨਾ।
ਚੱਲ ਤੂੰ ਅੱਧੇ ਲਾ ਢੱਕਣ ਹੋ ਗਿਆ।
ਆਹ ਹੈਗੀ ਆ।
ਆਹੋ, ਚੱਲ ਹੁਣ ਲੱਗ ਗਿਆ।
ਏਦਾਂ ਹੀ ਰੱਖ ਦੇਣਾ।
ਓਏ ਨਾ ਲਾ, ਹੁਣ ਥੱਲੇ ਚੱਲ ਜਵੇ ਖੱਟੇ ਦੇ ਵਿੱਚ ਘੁਲ ਜਵੇ, ਨਹੀਂ ਤਾਂ ਖਰਾਬ ਹੋ ਜਵੇ।
ਨਹੀਂ, ਹਜੇ ਰਹਿਣ ਦੇ ਵਿੱਚ ਧੂੰਆਂ ਤਾਂ ਹੋਣਾ।
ਨਹੀਂ, ਉਹ ਦੱਬ ਨਾ ਹੋ ਜਵੇ ਹੱਲੇ ਤੇ।
ਹਲੇ ਮੇਨ ਚੀਜ਼ ਆ।
ਹਾਂ,
ਨਹੀਂ ਤਾਂ ਹੁਣ
ਹੁਣ ਇੰਤਜ਼ਾਰ ਕਰਨਾ ਪੈਣਾ ਸਾਨੂੰ, ਡੱਬੇ ਵਾਲਿਆਂ ਨੂੰ ਧਿਆਨ ਨਾਲ ਦੇਖਦੇ ਰਹਿਣਾ ਪੈਣਾ।
ਜਾਦੂ,
ਟੂਣਾ ਤਾਂ ਨਹੀਂ ਆ।
ਇਹ ਜਾਦੂ ਵਾਂਗ ਹੋ ਗਿਆ, ਡੱਬਾ ਬੰਦ ਕਰ ਦੋ।
ਹਾਂ ਹਾਂ।
ਵਿੱਚੋਂ ਧੂੰਆਂ ਨਿਕਲਣਾ ਹੈ, ਕੀ ਹੁੰਦਾ ਉਹ?
ਧੂੰਆਂ ਨਹੀਂ ਨਿਕਲਦਾ ਇਹਦੇ ਵਿੱਚ ਰੇੜ ਵੀ।
ਇਹ ਜਿੰਮ ਜੁਮ ਜਿਹਾ ਕਿਆ ਹੁੰਦਾ ਉਹ? ਅਲਾਦੀਨ,
ਅੱਛਾ, ਅੱਗ ਜੀ ਨਿਕਲਦੀ, ਧੂੰਆਂ ਜਿਹਾ ਨਿਕਲਦਾ ਆ।
ਅਲਾਦੀਨ ਨਿਕਲਣ ਲੱਗਾ।
ਇੰਤਜ਼ਾਰ 'ਚ ਸਾਰੇ ਜਾਣੇ ਬੈਠੇ ਹੋਏ, ਸਾਰਾ ਧਿਆਨ ਡੋਲੂ ਵੱਲ।
ਹੁਣ ਏਦਾਂ ਤਾਂ ਘਰ ਲੱਗਦਾ, ਅੱਗੇ ਤਾਂ ਕੁੱਜੇ ਵਿੱਚ ਮੁੰਦਾ ਮਾਰਦੇ।
ਹਾਂਜੀ। ਅੱਛਾ, ਇਹਨੂੰ ਕਹਿੰਦੇ ਆ ਟਕਾਰ।
ਹਾਂ,
ਕਈ ਤਾਂ ਪਤੀਲੇ 'ਚ ਬਣਾਦੇ ਆ
ਅੱਛਾ।
ਉਹ ਏਦਾਂ
ਥੱਲੇ।
ਅੱਛਾ।
ਪਤੀਲਾ ਏਦਾਂ ਮੁੰਦਾ ਮਾਰ ਦੇਣਾ, ਏਦਾਂ ਤਗਾਰ ਉੱਤੇ, ਫਿਰ ਏਦਾਂ ਕਰ ਦੇਣਾ।
ਲਾਉਣ ਲੱਗੀ ਹੁੰਦੀ ਆ।
ਲੱਸੀ ਨੂੰ ਵੀ ਏਦਾਂ ਲਾਉਂਦੇ ਆ।
ਅੱਛਾ।
ਅਸੀਂ ਇਹ ਤਾਂ ਕੌਲੀ ਚ ਪਾ ਕੇ ਏਦਾਂ ਵਿੱਚ ਰੱਖ ਦੇਣਾ ਲੱਸੀ ਚ। ਸਾਡੇ ਪਾਪੇ ਹੁਣੀ, ਚਾਚੇ ਹੁਣੀ ਪੀਂਦੇ ਸੀਗੇ ਏਦਾਂ ਲੱਸੀ ਨੂੰ ਤਘਾਰ ਲਾ ਕੇ।
ਨਹੀਂ,
ਫਿਰ ਏਦਾਂ ਪਨੀਰ ਵਿੱਚ ਪੌਣੇ ਦੇ ਵਿੱਚ ਟੰਗ ਦੇਣਾ, ਪਾ ਕੇ ਪਨੀਰ ਕਰ ਲੱਸੀ ਜੇ ਪਾਣੀ ਜਿਹਾ ਡਿੱਗੀ ਜਾਣਾ ਉਹਦਾ, ਫਿਰ ਖੱਟਾ ਬਣਾ ਦੇਣਾ।
ਪਨੀਰ ਬਣ ਜਾਣਾ ਤਾਂ।
ਪੌਣੇ ਨਾਲ ਬਾਟੀ ਨਾਲ ਏਦਾਂ ਦਾ ਕਰਕੇ।
ਹੂੰ।
ਹੁਣ ਦੀਆਂ ਕਿੱਥੇ ਬਣਾਉਂਦੀਆਂ ਆ?
ਪਾ ਲੈ ਕੋਲੇ।
ਹੋਰ ਹੁਣ ਧੂੰਆਂ
ਹੁਣ ਦੀਆਂ ਤਾਂ ਬਸ, ਹੁਣ ਦੀਆਂ ਨੀ
ਬਸ ਇੰਤਜ਼ਾਰ ਆ ਖੁੱਲਣ ਦਾ।
ਕਿੰਨਾ ਟਾਈਮ
ਬਣਾਉਂਦੀਆਂ।
ਆ ਕੀ ਕਾਲਾ ਜਿਹਾ ਰੱਖਿਆ ਵਿੱਚ?
ਲੱਗੂਗਾ?
ਇਹ ਨਾ ਅੱਗ ਪਾਈ ਮਾਮੀ, ਮਾਮੀ ਵੀ ਵਿੱਚ ਲੈ ਲਾ।
ਹਾਂਜੀ, ਆ ਗਏ।
ਨਾ ਲਾ ਵੀ ਲਿਆ ਤਾਂ ਕੀ ਉੱਤੇ।
ਉਹ ਵੀ ਦੇਖਣ ਆ ਗਏ, ਕੀ ਰੌਲਾ ਪੈ ਗਿਆ ਇੰਨਾ।
ਹਾਂ,
ਕਿੰਨਾ ਟਾਈਮ ਲੱਗੂ ਨਾ?
ਮੈਂ ਕਿਹਾ ਪਤਾ ਨੀ ਕਿਸੇ ਮਾਈਆਂ ਲਾਉਣ ਲੱਗੀਆਂ, ਇੰਨਾ ਰੌਲਾ ਪਾਇਆ।
ਬਸ ਧੂੰਆਂ ਨਿਕਲ ਗਿਆ। ਇਹ
ਬੜ ਗਈ ਹੋਣੀ ਹੁਣ ਤਾਂ ਅੱਗ ਵਿੱਚ।
ਖੱਟਾ ਜਾਂ ਉਹ ਵੀ ਆ ਨਾ, ਖਟਿਆਣ ਨਿਕਲ ਜਾਂਦੀ ਸੀ ਪੌਣੇ ਦੇ ਵਿੱਚੋਂ।
ਹਾਂ ਹਾਂ, ਉਹ ਵਧੀਆ ਬਣਦਾ ਪਨੀਰ ਜਿਹਾ।
ਆਹੋ, ਇਹ ਪੌਣੇ ਦੇ ਵਿੱਚ ਬਾਟੀ ਨਾਲ ਕੱਢ ਲੈਣਾ ਤਿੱਖੀ ਨਾਲ, ਉਹ ਵਿੱਚ ਏਦਾਂ ਫਿਰ ਰਲਾ ਲੈਣਾ ਆ।
ਹਾਂ ਹਾਂ, ਮਿਰਚ ਮਸਾਲੇ ਪਾ ਲੈਣੇ।
ਹਾਂ, ਤੇ ਖੱਟਾ ਪਾਣੀ ਨਿਕਲ ਜਾਣਾ ਉਹਦਾ, ਬਣਾ ਲੈਣਾ। ਹੁਣ ਖੇਚਲ ਹੀ ਨਹੀਂ ਕੋਈ ਕਰਦਾ।
ਅੱਛਾ, ਜਿਹੜੇ ਕੱਪੜੇ 'ਚ ਟੰਗ ਦੇਣਾ, ਪਨੀਰ ਬਣਾਉਣਾ।
ਆਹੋ। ਆਹੋ।
ਹੁਣ ਉੱਦਾਂ ਦੇ ਖਾਣੇ ਖੂਣੇ ਰਹੇ।
ਹਰੇਕ ਨੇ ਗੁਥਲੀਆਂ ਬਣਾਈਆਂ ਹੁੰਦੀਆਂ ਸੀਗੀਆਂ, ਉਹ ਗੁਥਲੀ ਭਰ ਕੇ ਟੰਗ ਦੇਣੀ।
ਹਾਂ, ਆਹੋ, ਉਹ ਖੱਟਾ ਖੜਿਆਨ ਨਿਕਲ ਜਾਣੀ ਆ।
ਪਾਣੀ ਨਿਕਲ ਜਾਣਾ, ਫਿਰ ਥੱਲੇ ਜੰਮ ਜਾਣਾ, ਫਿਰ ਉਹ ਕੱਢ ਲੈਣਾ।
ਹਾਂ, ਲੈ ਉਹ ਮਿੱਠਾ ਹੁੰਦਾ ਸੀ।
ਹਾਂ, ਕਈਆਂ ਕੋਲੇ, ਕਈਆਂ ਪੌਣੇ 'ਚ ਪਾ ਕੇ ਬੰਨ੍ਹ ਲੈਣਾ।
ਹੁਣ ਬਹੁਤ ਘੋਲ ਮੰਨਦੀਆਂ ਆ ਬਣਾਉਣੇ।
ਹੁਣ ਤਾਂ ਖੇਚਲ ਹੀ ਨਹੀਂ ਕਰਦੀਆਂ।
ਗਾਹਾਂ ਨਿਆਣਿਆਂ ਨੂੰ ਵੀ ਨਹੀਂ ਆਉਂਦੀ ਬਣਾਉਣਾ ਏਦਾਂ।
ਹੁਣ
ਚਲੋ ਵੀ ਹੁਣ ਖੋਲ ਦੋ ਡੋਲੂ ਨੂੰ, ਅਲਾਦੀਨ ਦਾ ਚਿਰਾਗ ਖੁੱਲਣ ਜਾ ਰਿਹਾ ਆ।
ਦੇਖੀ ਹੌਲੀ ਉਹਦੇ ਵਿੱਚ ਵੜਦੇ ਕੋਲੀ।
ਸ਼ੂ
ਹੈਗਾ, ਇਹ ਬੰਦ ਕਰ ਦੇ ਹੁਣ।
ਬੀਬੀ ਜੀ, ਕੀ ਹੋ ਗਿਆ?
ਅਜੇ ਧੂੰਆਂ ਚੜਦਾ।
ਆ ਫਿਰ ਲੱਗ ਤਾਂ ਲੈਣ ਦੇ ਜਰਾ ਕਹੇ ਉਹਨੂੰ ਹੋਰ।
ਹਾਂ
ਕਹਿੰਦੇ ਇੱਧਰ ਰੱਖ ਦੋ ਜਰਾ ਕਾ।
ਏਦਾਂ ਹੀ ਬੰਦ ਰਹਿਣ ਦੇ।
ਹਾਂ, ਹਲੇ ਇਹਨੂੰ ਏਦਾਂ ਹੀ ਦੇਖੀ ਜਾਓ।
ਹੁਣ ਤਾਂ ਕਰ
ਹਾਂਜੀ।
ਜਾਂ ਕੋਈ ਹੋਰ ਗੱਲਾਂ ਕਰ ਤੂੰ।
ਹਾਂਜੀ, ਗੱਲਾਂ ਕਰ।
ਹਾਂ, ਗੱਲ ਕਰਦੇ, ਮੈਂ ਚੌਂਕੜਾ ਮਾਰ ਲੈਂਦੀ, ਸਮਾਧੀ ਲਾ ਲੈਂਦੀ ਆ।
ਕਿੱਦਾਂ ਖੱਟੇ ਕਿੱਦਾਂ ਪੀਂਦੇ ਹੁੰਦੇ ਤੇ ਅੱਗੇ ਸਿਆਣੇ ਹੈ।
ਅੱਗੇ ਤਾਂ ਖੱਟੇ ਪੀਣੇ, ਲੱਸੀਆਂ ਪੀਣੀਆਂ।
ਹੂੰ।
ਖੇਤ ਵਾਹਣੇ।
ਹੂੰ।
ਹੁਣ ਤਾਂ ਕੋਈ ਕਰਦਾ ਹੀ ਨਾ, ਹੁਣ ਤਾਂ ਕੰਮ ਰਹੇ ਨਾ ਧੰਦੇ ਦਾ।
ਹੂੰ। ਹਾਂਜੀ ਹਾਂਜੀ।
ਸਾਡੇ ਭਾਪੇ ਚਾਚੇ ਬਾਰੇ ਸੀਗਾ ਕੰਮ ਤਾਂ, ਤੇ
ਹੂੰ
ਸਾਡੀਆਂ ਲੱਸੀਆਂ ਕਰਦੇ ਖੱਟੇ।
ਪਸ਼ੂ ਚੋਣੇ, ਘਰ ਦੀਆਂ ਲੱਸੀਆਂ ਹੋਣੀਆਂ, ਮਧਾਣੀਆਂ ਫੇਰਨੀਆਂ ਚਾਟੀਆਂ ਦੇ ਵਿੱਚ।
ਹੂੰ ਹੂੰ।
ਮੱਖਣ ਬਣਨਾ ਕਿਤੇ ਬਣਨਾ ਕਿਤੇ।
ਹੁਣ ਤਾਂ ਮੱਖਣ ਬਾਜ਼ਾਰਾਂ ਤੋਂ ਲੈਣ ਜਾਂਦੇ ਆ, ਪਤਾ ਨਹੀਂ ਉਹ ਕਿਹੜਾ ਹੁੰਦਾ, ਪਤਾ ਕਿਹੜਾ ਲੈਂਦੇ ਆ, ਜਿਹੜਾ ਹੁੰਦੇ ਟੁਕੜੀਆਂ।
ਪਰ ਉਹ ਵਧੀਆ ਨਹੀਂ ਹੁੰਦਾ। ਬਟਰ।
ਬਟਰੇ ਹੀ ਖਾਈ ਜਾਂਦੇ ਆ, ਬਾਹਰ ਦੇ ਥਾਂ ਬਟਰੇ ਹੀ ਖਾਈ ਜਾਂਦੇ ਆ।
ਹੂੰ।
ਪਰ ਜਿਹੜਾ ਘਰ ਦਾ ਹੈ ਚੀਜ਼ ਉਹ
ਅਸਲੀ ਘੇ ਤਾਂ,
ਇਹ ਵਧੀਆ।
ਵੱਖਰੀ ਆ, ਉਹ ਵੱਖਰੀ ਆ।
ਅਸਲੀ ਘੇ ਤਾਂ ਘਰ ਦਾ ਲਹਿਦਾ ਹੀ ਆ।
ਹੂੰ, ਘਰ ਦੀ ਚੀਜ਼ ਹੀ ਵਧੀਆ ਹੁੰਦੀ
ਹੂੰ।
ਹਾਂ, ਪਿਛਲੇ ਸਾਨੂੰ ਹੁਣ ਚੇਤੇ ਆਉਂਦੇ ਆ, ਜਿਹੜੇ ਕੋਠੀ 'ਚ ਵੜੀ ਦਾ ਆ, ਬੜਾ ਚੇਤਾ ਆਉਂਦਾ ਆ।
ਬਾਜ਼ਾਰ ਨਾਲੋਂ। ਹੂੰ, ਬਜ਼ੁਰਗ ਚੱਲ ਜਾਂਦੇ, ਯਾਦਾਂ ਰਹਿ ਜਾਂਦੀਆਂ।
ਹਾਂ, ਬਜ਼ੁਰਗ ਚਲ ਗਏ, ਸਾਡੀਆਂ ਯਾਦਾਂ ਰਹਿ ਗਈਆਂ, ਰਿਹਾ ਨਹੀਂ ਜਾਂਦਾ ਹੈਗਾ, ਬੇਬਸੀ ਨੂੰ ਜਾਣਾ ਪੈਂਦਾ ਆ।
ਹਾਂਜੀ।
ਹੂੰ।
ਕਿੰਨੀਆਂ ਰੌਣਕਾਂ ਸਾਡੇ ਘਰ ਦੀਆਂ ਲੱਗੀਆਂ ਹੁੰਦੀਆਂ ਸੀਆਂ, ਕਿਤੇ ਕੰਮ
ਬਹੁਤ ਜੀ ਸੀਗੇ ਨਾ ਇਹ ਤਾਂ।
ਹੂੰ।
ਵਾਲੇ ਕਿਤੇ ਲੱਗੇ ਹੁੰਦੇ ਸੀ ਤੇ ਕਿੰਨੇ ਸੇ।
ਹੂੰ। ਪਰਿਵਾਰ ਕਾਫੀ ਵੱਡਾ ਸੀ ਨਾ।
ਹਾਂ,
ਹਾਂਜੀ ਹਾਂਜੀ।
ਹੁਣ ਤਾਂ ਬਾਹਰ ਨਿਆਣੇ ਨਿਕਲ ਗਏ।
ਹੁਣ ਤਾਂ ਬਾਹਰ ਚਲ ਗਏ, ਹੁਣ ਇਸ ਵੇਲੇ ਤਿੰਨੇ ਕੋਠੀਆਂ ਖਾਲੀਆਂ ਆ, ਜਿੰਦੇ ਲੱਗੇ ਹੋ ਆ। ਜਾਣ ਕੇ ਚਿੱਤ ਤਾਂ ਲੱਗਦਾ ਨਹੀਂ ਹੈਗਾ ਘਰ 'ਚ, ਬੇਬਸੀ ਨੂੰ ਜਾਈਦਾ ਆ, ਮਜਬੂਰੀ ਨੂੰ, ਸਾਡੀ ਜੰਮਣ ਭੂਮੀ ਆ।
ਚਲੋ ਫਿਰ।
ਹਾਂ,
ਹੁਣ ਖੋਲਣਾ ਹੋਵੇ?
ਹੁਣ ਜੰਮਣ ਹੈਂ, ਚੱਲ ਕੋ ਦੇਖ ਹਜੇ ਹੋਣਾ ਤਾਂ ਘਰ ਹਜੇ।
ਹਲੇ ਹੋਇਆ ਨਹੀਂ ਹੋਣਾ।
ਇੰਨਾ ਲੰਬਾ।
ਚੱਲ ਖੋਲਣ ਲੱਗੇ ਨਹੀਂ, ਕੋਲੀ ਵਿੱਚ ਖੁੱਭ ਜਾਣੀ ਆ, ਇਹ ਤਾਂ ਹਿਲਾ ਨਾ ਇਹਨੂੰ, ਕੋਲੀ ਵਿੱਚ ਵੜ ਜਾਣੀ ਖੱਟੇ ਦੇ।
ਹਜੇ ਵੀ ਇਹ ਕਰਦਾ ਹੈ।
ਹਾਂ, ਚੱਲ ਕੱਢ ਲਾ, ਹੁਣ ਹੋ ਗਿਆ। ਹਾਂ
ਲੋ ਜੀ, ਸਾਡਾ ਢਕਾਰ ਲੱਗ ਗਿਆ।
ਹਾਂਜੀ।
ਹਾਂ, ਢੱਕਣ ਲਾ ਕੇ ਇਹਨੂੰ ਹਿਲਾ ਦੇ।
ਹਜੇ ਰਾਤ ਨੂੰ ਹੁਣ ਖੋਲਣਾ ਇਹਨੂੰ।
ਅੱਛਾ, ਇਹ ਰਾਤ ਨੂੰ ਅਲਾਦੀਨ ਦਾ ਚਿਰਾਗ ਖੁੱਲੇਗਾ।
ਸਾਡੀ ਕੜੀ ਵਾਲੀ ਬਣਾ ਲੈ।
ਚਲੋ ਜੀ, ਤਿਆਰ ਹੋ ਗਿਆ ਆ, ਬਸ ਖਾਣੇ ਦੀ ਦੇਰ ਆ। ਹਾਂਜੀ।
ਇਹ ਵੀ।
ਲੋ ਜੀ, ਇੱਧਰ ਸਬਜ਼ੀ ਸ਼ਿਮਲਾ ਮਿਰਚ ਤਿਆਰ ਹੋ ਗਈ ਆ ਤੇ ਹੁਣ ਰੋਟੀ ਛਕਣ ਦੀ ਤਿਆਰੀ ਹੋ ਰਹੀ ਆ। ਪਲੇਟਾਂ ਪਾ ਰਹੀਆਂ ਆ ਤੇ ਹੁਣ ਅਲਾਦੀਨ ਦਾ ਚਿਰਾਗ ਵੀ ਖੁੱਲੂਗਾ। ਖੋਲੀ ਆ ਮੰਮੀ?
ਹੋਰ ਹੋਰ।
ਦਿਖਾਉਂਦੇ ਆ ਅਲਾਦੀਨ ਦਾ ਚਿਰਾਗ। ਦੇਖੋ ਸਾਰੇ ਜਾਣੇ, ਉਹਨੂੰ ਘੁਮਾ ਦਿਓ ਐਦਾਂ। ਇਹ ਖੱਟਾ ਦੇਖੋ ਤੁਸੀਂ, ਇਹ ਖਾਣੇ ਵਾਲਾ ਆ। ਕਿਉਂ ਮੰਮੀ ਜੀ?
ਹਾਂਜੀ, ਹੁਣ ਸਾਰਿਆਂ ਨੂੰ ਪਾ ਕੇ ਦੇਵਾਂਗੇ।
ਹਾਂਜੀ, ਹੁਣ ਸਾਰਿਆਂ ਨੂੰ ਪਾ ਕੇ ਤੇ ਸਾਰਿਆਂ ਨੂੰ ਖਿਲਾਉਂਦੇ ਆ ਰੋਟੀ।
ਲੋ ਜੀ, ਪਹਿਲਾਂ ਮਾਤਾ ਨੂੰ ਦਵੋ।
ਹਾਂਜੀ, ਐ ਹਾਂਜੀ, ਪਹਿਲਾਂ ਸਿਆਣਿਆਂ ਨੂੰ ਦੇਈਦੀ ਹੁੰਦੀ ਰੋਟੀ। ਲਓ।
ਜੈ।
ਉੱਦਾਂ ਇਹਦੇ ਵਿੱਚ ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਮੇਨ ਗੱਲ ਇਹੀ ਚੀਜ਼ ਦੀ ਲੱਗਦੀ ਆ, ਹੈਂ ਮੰਮੀ?
ਹਾਂ, ਮੇਨ ਗੱਲ ਇਹ ਹੁੰਦੀ।
ਇਹ 'ਚ ਖੁਸ਼ਬੂ ਆਉਣ ਲੱਗ ਪੈਂਦੀ ਆ ਵਧੀਆ ਜੀ।
ਹਾਂ, ਬਹੁਤ ਸੋਹਣੀ ਜੈਕਾ ਜੀ ਆਉਂਦੀ ਆ, ਖਾਣੇ 'ਚ ਸਵਾਦ ਲੱਗਦਾ।
ਹੂੰ, ਜਿੱਦਾਂ ਕਈ ਬਾਬਿਆਂ ਦੀ ਜਗ੍ਹਾ 'ਤੇ ਇੱਦਾਂ ਕਰਦੇ ਆ ਨਾ।
ਕਿ ਉਹ ਤੇ ਏਦਾਂ ਤੇਲ ਜਿਹੇ ਚ ਤੜਕਾ ਲਾਉਣ ਲੱਗ ਪਏ ਹੁਣ ਏਦਾਂ ਲਾ ਕੇ, ਉਹ ਵੀ ਤੇ ਦਿਖਾਲਦਾ ਮੁੜ ਲਾ ਕੇ।
ਅੱਛਾ। ਹੂੰ ਹੂੰ।
ਉਹ ਤੇਲ ਜਿਹਾ ਨੀ ਹੋ ਜਾਂਦਾ ਵਿੱਚ।
ਹੂੰ, ਇਹ 'ਚ ਤੇਲ ਹੈ ਨਹੀਂ, ਸਹੀ ਆ ਉੱਦਾਂ।
ਇਹ ਵਧੀਆ ਆ, ਇਹ ਵਧੀਆ ਆ, ਜੈਕਾ ਜੀ ਆਉਂਦੀ ਬਹੁਤ ਵਧੀਆ।
ਹੂੰ।